ਬਿਹਾਰ ਤੋਂ ਪਹਿਲੀ ਖਬਰ ਆ, ਰਾਸ਼ਟਰੀ ਜਨਤਾ ਦਲ ਦੇ ਪ੍ਰਧਾਨ ਤੇਜਸਵੀ ਯਾਦਵ ਹੋਣਗੇ ਇੰਡੀਆ ਗੱਠਜੋੜ ਦੇ ਬਿਹਾਰ ਚੋਣਾਂ 'ਚ ਮੁੱਖ ਮੰਤਰੀ ਦੇ ਉਮੀਦਵਾਰ। ਤੁਹਾਨੂੰ ਪਤਾ ਹੀ ਆ ਕਿ ਉੱਥੇ ਤਿੰਨ ਪਾਰਟੀਆਂ 'ਚ ਬਹੁਤ ਸਖਤ ਮੁਕਾਬਲਾ ਵਾ। ਇੱਕ ਪਾਸੇ ਐਨਡੀਏ, ਨਿਤਿਸ਼ ਕੁਮਾਰ, ਭਾਜਪਾ, ਦੂਜੇ ਪਾਸੇ ਇੰਡੀਆ ਗੱਠਜੋੜ ਜਿਹਦਾ ਆਰਜੇਡੀ ਹਿੱਸਾ ਵਾ, ਔਰ ਤੀਸਰਾ ਕਿਸ਼ੋਰ, ਪ੍ਰਸ਼ਾਂਤ ਕਿਸ਼ੋਰ। ਸੋ ਤਿੰਨ ਤਰਫਾ ਮੁਕਾਬਲਾ ਲੱਗ ਰਿਹਾ ਵਾ। ਅੱਜ ਜਿਹੜਾ ਉਮੀਦਵਾਰ ਇੰਡੀਆ ਬਲਾਕ ਦਾ ਵਾ ਤੇਜਸਵੀ ਯਾਦਵ, ਉਹਦੀ ਅਨਾਉਂਸਮੈਂਟ ਕਾਂਗਰਸ ਲੀਡਰ ਅਸ਼ੋਕ ਗਹਿਲੋਤ ਨੇ ਕੀਤੀ। ਤੁਹਾਨੂੰ ਪਤਾ ਹੀ ਆ ਕਿ ਅਸ਼ੋਕ ਗਹਿਲੋਤ ਪਹਿਲਾਂ ਰਾਜਸਥਾਨ ਦੇ ਮੁੱਖ ਮੰਤਰੀ ਰਹੇ ਨੇ। ਵਿਕਾਸਸ਼ੀਲ ਇਨਸਾਫ ਪਾਰਟੀ ਦੇ ਮੁਖੀ ਮੁਕੇਸ਼ ਸਾਹਨੀ ਹੋਣਗੇ ਉਪ ਮੁੱਖ ਮੰਤਰੀ ਦੇ ਇੰਡੀਆ ਬਲਾਕ ਦੇ ਉਮੀਦਵਾਰ। ਇਲੈਕਸ਼ਨ ਨਵੰਬਰ 6 ਤੇ 11 ਨੂੰ ਹੋਣ ਜਾ ਰਹੀ ਆ। 243 ਸੀਟਾਂ ਵਾ ਬਿਹਾਰ ਦੀਆਂ ਜਿਨ੍ਹਾਂ ਵਾਸਤੇ ਚੋਣਾਂ, ਵੋਟਾਂ ਪੈਣੀਆਂ ਵਾ, ਔਰ ਨਤੀਜਾ ਜਿਹੜਾ ਵਾ ਉਹ 14 ਨਵੰਬਰ ਨੂੰ ਆਊਗਾ। ਵੱਡਾ ਸਵਾਲ ਇਹ ਆ ਕਿ ਕੀ ਇੰਡੀਆ ਬਲਾਕ, ਕੀ ਤੇਜਸਵੀ ਯਾਦਵ ਭਾਜਪਾ ਤੇ ਨਿਤਿਸ਼ ਕੁਮਾਰ ਦਾ ਮੁਕਾਬਲਾ ਕਰ ਸਕਣਗੇ? ਨਿਤਿਸ਼ ਕੁਮਾਰ ਬੜੇ ਸਾਲਾਂ ਤੋਂ, 2015 ਤੋਂ ਲਗਾਤਾਰ ਮੁੱਖ ਮੰਤਰੀ ਬਣੇ ਹੋਏ ਨੇ। ਹੁਣ ਤੱਕ 8-9 ਵਾਰੀ ਮੁੱਖ ਮੰਤਰੀ ਬਣ ਚੁੱਕੇ ਨੇ, ਬਹੁਤ ਸਟਰੋਂਗ ਕੈਂਡੀਡੇਟ ਨੇ। ਕੀ ਵਾਕਈ ਇੰਡੀਆ ਬਲਾਕ ਇਸ ਵਾਰ ਐਨਡੀਏ ਦਾ, ਨਿਤਿਸ਼ ਕੁਮਾਰ ਦਾ, ਭਾਜਪਾ ਦਾ ਮੁਕਾਬਲਾ ਕਰ ਸਕੂਗੀ? ਇਹ ਵੱਡਾ ਸਵਾਲ ਹੈ। ਦੂਜੀ ਖਬਰ ਹੈ ਕੈਲੀਫੋਰਨੀਆ ਤੋਂ, ਕੈਲੀਫੋਰਨੀਆ USA ਤੋਂ ਬਹੁਤ ਮੰਦਭਾਗੀ ਖਬਰ ਆ। ਉੱਥੇ ਇੱਕ ਪੰਜਾਬੀ ਟਰੱਕ ਡਰਾਈਵਰ ਵੱਲੋਂ ਇੱਕ ਹਾਦਸਾ ਹੋਇਆ ਜਿਹਦੇ 'ਚ ਤਿੰਨ ਲੋਕਾਂ ਦੀ ਮੌਤ ਹੋ ਗਈ। ਹਾਈਵੇ ਤੇ ਉਹ ਟਰੱਕ ਚਲਾ ਰਿਹਾ ਸੀ ਔਰ ਉਹਨੇ ਸਮੇਂ ਸਿਰ ਬ੍ਰੇਕ ਨਹੀਂ ਲਾਈ, ਜਿਹੜੀ ਅੱਗੇ ਗੱਡੀ ਸੀ ਉਹਦੇ 'ਚ ਆ ਵੱਜਾ, ਕੁਝ ਹੋਰ ਗੱਡੀਆਂ 'ਚ ਆ ਵੱਜਾ ਔਰ ਬਹੁਤ ਭਿਆਨਕ ਹਾਦਸਾ ਵਾ, ਤਿੰਨ ਲੋਕਾਂ ਦੀ ਮੌਤ ਹੋ ਗਈ। ਇੱਕ 54 ਸਾਲ ਦਾ ਇਨਸਾਨ ਆ, ਬਾਕੀ ਦੋ ਹਾਲੇ ਪਛਾਣੇ ਨਹੀਂ ਗਏ ਜਿਨ੍ਹਾਂ ਦੀ ਮੌਤ ਹੋਈ ਆ। ਡਰਾਈਵਰ ਜਿਹਨੂੰ ਗ੍ਰਿਫਤਾਰ ਕਰ ਲਿਆ ਗਿਆ ਵਾ, ਜਿਹੜੀ ਅਣਗਹਿਲੀ ਵਰਤ ਰਿਹਾ ਸੀ, 21 ਸਾਲਾਂ ਦਾ ਜਸ਼ਨਪ੍ਰੀਤ ਆ। ਇਨੀਸ਼ੀਅਲ ਰਿਪੋਰਟਸ ਜਿਹੜੀਆਂ ਆ ਰਹੀਆਂ ਵਾ, ਇੰਜ ਲੱਗ ਰਿਹਾ ਵੀ ਉਹਨੇ ਕੋਈ ਨਸ਼ੀਲਾ ਪਦਾਰਥ ਖਾਧਾ ਹੋਇਆ ਸੀ, ਉਹ he was high on some drug, ਇੰਜ ਲੱਗ ਰਿਹਾ ਵਾ, ਜਾਂ ਸ਼ਰਾਬ ਜਾਂ ਕਿਸੇ ਹੋਰ ਡਰੱਗ ਤੇ, ਤੇ ਉਹਨੇ ਸਮੇਂ ਸਿਰ ਬ੍ਰੇਕ ਨਹੀਂ ਲਾਈ ਔਰ ਇਹ ਬੜਾ ਭਿਆਨਕ ਹਾਦਸਾ ਵਾਪਰਿਆ। ਇਹ ਵੀ ਖਬਰਾਂ ਆ ਰਹੀਆਂ ਵਾ ਕਿ 2022 ਦੇ ਵਿੱਚ ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਐਂਟਰ ਹੋਇਆ ਸੀ। ਪਹਿਲੋਂ ਅਰੈਸਟ ਹੋਇਆ, ਫਿਰ ਉਹਨੂੰ ਛੱਡ ਦਿੱਤਾ ਗਿਆ। ਟਰੱਕ ਦਾ ਡਰਾਈਵਰ ਲਾਇਸੈਂਸ ਉਹਨੇ ਅਪਲਾਈ ਕੀਤਾ, ਉਹ ਮਿਲ ਗਿਆ ਔਰ ਹੁਣ ਉਹਦੇ ਵੱਲੋਂ ਇਹ ਹਾਦਸਾ ਹੋ ਗਿਆ। ਬਹੁਤ ਮੰਦਭਾਗੀ ਗੱਲ ਆ ਕਿਉਂਕਿ ਇਹਦੇ ਨਾਲ ਜਿਹੜੇ ਪੰਜਾਬੀ ਤੇ ਸਿੱਖ ਟਰੱਕ ਡਰਾਈਵਰ ਨੇ, ਉਹਨਾਂ ਦੀ ਜਿਹੜੀ ਛਵੀ ਆ ਉਹਦੇ ਤੇ ਬਹੁਤ ਵੱਡਾ ਅਸਰ ਪਵੇਗਾ। ਤੁਹਾਨੂੰ ਪਤਾ ਹੀ ਆ ਕਿ ਇਸ ਤੋਂ ਪਹਿਲਾਂ ਅਗਸਤ ਦੇ ਵਿੱਚ ਇੱਕ ਫਲੋਰੀਡਾ 'ਚ ਇੱਕ ਐਕਸੀਡੈਂਟ ਹੋਇਆ ਸੀ। ਹਰਜਿੰਦਰ ਸਿੰਘ ਨਾਂ ਦਾ ਟਰੱਕ ਡਰਾਈਵਰ ਸੀ, ਜਿਹਨੇ ਇੱਕ ਰੋਂਗ ਟਰਨ ਲਈ ਔਰ ਮਿਨੀ ਵੈਨ ਜਿਹੜੀ ਸੀ ਉਹ ਪਿੱਛੋਂ ਆ ਰਹੀ ਸੀ, ਉਹ ਉਹਦੇ 'ਚ ਆ ਕੇ ਵੱਜੀ। ਗਲਤ ਟਰਨ ਸੀ, ਉਹਦੇ 'ਚ ਵੀ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਸੋ ਲਗਾਤਾਰ ਪੰਜਾਬੀਆਂ ਵੱਲੋਂ ਹਾਈਵੇਜ਼ ਤੇ ਗਲਤੀਆਂ ਦੀਆਂ ਖਬਰਾਂ ਆ ਰਹੀਆਂ ਵਾ ਔਰ ਇਹ ਕੋਈ ਪੰਜਾਬੀਆਂ ਵਾਸਤੇ, ਟਰੱਕਿੰਗ ਵਾਸਤੇ, ਟਰੱਕ ਡਰਾਈਵਰਸ ਵਾਸਤੇ ਚੰਗੀ ਖਬਰ ਨਹੀਂ। ਤਾਂ ਆਪਾਂ ਨੂੰ ਪਤਾ ਹੀ ਆ ਕਿ ਬਹੁਤ ਸਾਰੇ ਪੰਜਾਬੀ ਕੈਲੀਫੋਰਨੀਆ 'ਚ, US, Canada ਦੇ ਵਿੱਚ ਟਰੱਕਿੰਗ ਦੇ ਵਿੱਚ ਰੁੱਝੇ ਹੋਏ ਨੇ, ਕੰਮ ਕਰਦੇ ਨੇ। ਤੀਜੀ ਖਬਰ ਹੈ ਪੰਜਾਬ ਤੋਂ। ਸੀਐਮ ਭਗਵੰਤ ਮਾਨ ਬਾਰੇ ਇੱਕ ਵੀਡੀਓ ਵਾਇਰਲ ਹੋਈ ਆ। ਪਤਾ ਲੱਗਾ ਕਿ ਸ਼ਾਇਦ ਉਹ AI, artificial intelligence ਦੇ ਜ਼ਰੀਏ ਉਹ ਵੀਡੀਓ ਬਣਾਈ ਗਈ ਸੀ। ਉਹਦੇ ਉੱਪਰ ਇੱਕ ਕੇਸ ਰਜਿਸਟਰ ਕੀਤਾ ਗਿਆ। ਇਹ ਕਿਹਾ ਗਿਆ ਕਿ ਇਹ ਜਾਅਲੀ ਵੀਡੀਓ ਆ। ਕੈਨੇਡਾ ਦੇ ਇੱਕ ਸੱਜਣ ਜਗਮਨ ਸਮਰਾ ਦੇ ਖਿਲਾਫ ਮੋਹਾਲੀ ਕ੍ਰਾਈਮ ਬ੍ਰਾਂਚ ਨੇ ਕੇਸ ਰਜਿਸਟਰ ਕੀਤਾ ਔਰ ਹੁਣ ਫੇਸਬੁੱਕ ਤੇ ਗੂਗਲ ਨੂੰ ਜਿਹੜੀ ਉਹ ਵੀਡੀਓ ਆ ਉਹਨੂੰ ਹਟਾਉਣ ਵਾਸਤੇ ਹਦਾਇਤਾਂ ਦਿੱਤੀਆਂ ਗਈਆਂ ਵਾ। ਤੁਹਾਨੂੰ ਪਤਾ ਹੀ ਆ ਕਿ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਕੁਝ ਫੇਕ ਚੱਲਦਾ ਵਾ। ਸੋ ਮੇਰੇ ਖਿਆਲ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਸ਼ੇਅਰ ਕਰਦੇ ਹਾਂ, ਤੇ ਬਚ ਬਚਾ ਕੇ ਹੀ ਚੱਲਣਾ ਚਾਹੀਦਾ। ਸ਼ੇਅਰ ਕਰਨ ਤੋਂ ਪਹਿਲਾਂ ਪਤਾ ਲਾ ਲਓ, ਸ਼ੋਰ ਹੋ ਜਾਓ ਕਿ ਕਿਤੇ ਫੇਕ ਵੀਡੀਓ ਤਾਂ ਨਹੀਂ। ਇੱਕ ਅੱਧਾ ਦਿਨ ਜੇ ਇੰਤਜ਼ਾਰ ਕਰਨਾ ਪਿਆ ਕਰ ਲਓ, ਜਲਦਬਾਜ਼ੀ ਨਾ ਕਰੋ, ਕਿਉਂਕਿ ਇਹਦੇ 'ਚ ਬੰਦਾ ਫਸ ਵੀ ਸਕਦਾ ਵਾ। ਲੁਧਿਆਣਾ ਵੇਰਕਾ ਪਲਾਂਟ ਤੋਂ ਅਗਲੀ ਖਬਰ ਹੈ। ਉੱਥੇ ਅੱਜ ਬੰਬ ਧਮਾਕਾ, ਬਲਾਸਟ ਹੋਇਆ। ਬੋਇਲਰ ਦੀ ਰਿਪੇਅਰ ਕੁਝ ਸੱਜਣ ਕਰ ਰਹੇ ਸਨ, ਇੱਕ ਆਦਮੀ ਦੀ ਮੌਤ ਹੋ ਗਈ। ਕੁਨਾਲ ਜੈਨ 42 ਸਾਲਾਂ ਦਾ ਸ਼ਖਸ ਦੱਸਦੇ ਆ, ਜਿਹਦੀ ਇਸ ਹਾਦਸੇ 'ਚ, ਮੰਦਭਾਗੇ ਹਾਦਸੇ 'ਚ ਮੌਤ ਹੋ ਗਈ। ਪੰਜ ਲੋਕ ਜ਼ਖਮੀ ਨੇ ਔਰ ਇਹ ਪੰਜ ਲੋਕ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਕੱਲ੍ਹ ਆਪਾਂ ਪਟਾਕੇ ਦੀ ਗੱਲ ਕੀਤੀ ਸੀ ਵੀ ਡੇਰਾ ਬਾਬਾ ਨਾਨਕ ਕੋਈ ਪਟਾਕੇ ਬਣਾ ਰਿਹਾ ਸੀ, ਉੱਥੇ ਬਲਾਸਟ ਹੋ ਗਿਆ, ਉੱਥੇ ਜ਼ਖਮੀ ਹੋ ਗਏ ਲੋਕ। ਹੁਣ ਅੱਜ ਇਹ ਖਬਰ ਆ ਰਹੀ ਹੈ। ਅੱਜ ਹੋਰ ਵੀ ਮੈਂ ਵੇਖ ਰਿਹਾ ਸੀ ਇੱਦਾਂ ਹੀ ਕੋਈ ਬਲਾਸਟ ਦੀ ਖਬਰ ਆ ਰਹੀ ਹੈ। ਤੇ ਮੇਰਾ ਖਿਆਲ ਆਪਾਂ ਨੂੰ ਬਹੁਤ ਕੇਅਰਫੁਲਨੈਸ ਵਰਤਣ ਦੀ ਲੋੜ ਆ, ਅਣਗਹਿਲੀ ਨਾ ਵਰਤੀਏ ਜ਼ਿੰਦਗੀ ਦੇ ਵਿੱਚ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਆਪਣਾ ਵੀ ਨੁਕਸਾਨ ਹੋ ਸਕਦਾ, ਦੂਜਿਆਂ ਦਾ ਨੁਕਸਾਨ ਹੋਣਾ ਹੀ ਆ। ਸੋ ਇਹ ਅੱਜ ਖਬਰ ਜਿਹੜੀ ਹੈ ਲੁਧਿਆਣੇ ਵੇਰਕਾ ਪਲਾਂਟ ਦੀ ਆ। ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜੇ ਜ਼ਖਮੀ ਨੇ ਉਹ ਛੇਤੀ ਤੋਂ ਛੇਤੀ ਰਿਕਵਰ ਕਰਨਗੇ ਔਰ ਜਿਹੜੀ ਪੀੜਿਤ ਪਰਿਵਾਰ ਆ ਉਹਦੇ ਨਾਲ ਸਾਡੀ ਪੂਰੀ ਪੂਰੀ ਹਮਦਰਦੀ ਆ। ਇਹ ਸਨ ਅੱਜ ਦੀਆਂ ਮੁੱਖ ਖਬਰਾਂ।